ਸਕੂਲ ਇੱਕ ਮੰਦਿਰ ਹੈ ਤੇ ਵਿੱਦਿਆ ਦਾ ਦਾਨ ਦੇਣ ਵਾਲੇ, ਬੱਚਿਆਂ ਨੂੰ ਪੜ੍ਹਾਉਣ ਵਾਲੇ ਮੰਦਿਰ ਦੇ ਪੁਜਾਰੀ ਮੰਨੇ ਜਾਂਦੇ ਨੇ। ਪਰ ਅਸੀਂ ਅਜਿਹੇ ਸਲੋਗਨ ਅਨੇਕਾਂ ਦੇਖੇ ਤੇ ਪੜ੍ਹੇ ਜ਼ਰੂਰ ਹੁੰਦੇ ਨੇ। ਸਕੂਲ ਦੀਆਂ ਇਮਾਰਤਾਂ ਦੇ ਉੱਤੇ ਬਹੁਤ ਵੱਡੇ ਵੱਡੇ ਜਿਹੜੇ ਕਿ ਸਲੋਗਨ ਲਿਖੇ ਜਾਂਦੇ ਨੇ, ਪਰ ਸਕੂਲ ਦੇ ਅਦਾਰੇ ਦੇ ਵਿੱਚ ਬੱਚਿਆਂ ਨੂੰ ਸਿੱਖਿਆ ਦਾ ਦਾਨ ਦੇਣ ਵਾਲੇ ਅਧਿਆਪਕਾਂ ਦਾ ਰੁਖ ਕਿਵੇਂ ਦਾ ਬਣਦਾ ਜਾ ਰਿਹਾ, ਇਹ ਵੀਡੀਓ ਦੇਖ ਕੇ ਸ਼ਾਇਦ ਤੁਹਾਨੂੰ ਪਤਾ ਲੱਗ ਸਕਦਾ ਹੈ। ਇੱਕ ਵੀਡੀਓ ਜੋ ਕਿ ਜਗਰਾਉਂ ਦੇ ਪ੍ਰਾਇਮਰੀ ਸਕੂਲ ਦਾ ਜਿਹੜਾ ਕਿ ਇੰਟਰਨੈਟ ਦੇ ਉੱਤੇ ਖੂਬ ਵਾਇਰਲ ਹੋਇਆ, ਜਿਸ ਦੇ ਵਿੱਚ ਮਹਿਲਾ ਅਧਿਆਪਕ ਦੇ ਵੱਲੋਂ ਬੱਚੀ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ ਤੇ ਬੱਚੀ ਆਪਣੀ ਦਾਦੀ ਨੂੰ ਲ- ਜਿਹੜੀ ਦਾਦੀ ਹੈ ਉਹਦੀ ਸਕੂਲ ਚ ਆਉਂਦੀ ਹੈ ਤੇ ਉਸਦੇ ਪਿੱਛੇ ਲੁਕਦੀ ਹੋਈ ਨਜ਼ਰ ਆਉਂਦੀ ਹੈ, ਪਰ ਅਧਿਆਪਕ ਜਿਹੜੀ ਕਿ ਕਾਫੀ ਗੁੱਸੇ ਦੇ ਵਿੱਚ ਨਜ਼ਰ ਆ ਰਹੀ ਹੈ। ਉਸ ਤੋਂ ਬਾਅਦ ਵੱਡੇ ਅਧਿਆਪਕਾਂ ਦੇ ਨਾਲ ਗੱਲ ਕਰਨ ਦੀ ਧਮਕੀ ਵੀ ਦਿੱਤੀ ਜਾ ਰਹੀ ਹੈ। ਪਤਾ ਨਹੀਂ ਬੱਚੀ ਦੀ ਕੋਈ ਗਲਤੀ ਸੀ ਜਾਂ ਫਿਰ ਪੜ੍ਹਾਈ ਦੇ ਵਿੱਚ ਵੀਕ ਹੈ ਜਾਂ ਕੋਈ ਸ਼ਰਾਰਤ ਕੀਤੀ ਹੈ। ਚਲੋ ਕੋਈ ਵੀ ਗੱਲ ਹੋਵੇ, ਉਹ ਤਾਂ ਬੱਚਾ ਨਿਆਣਾ, ਪਰ ਅਧਿਆਪਕ ਦਾ ਪਹਿਲਾ ਫਰਜ਼ ਇਹ ਬਣਦਾ ਕਿ ਮਾਸੂਮ ਬੱਚੇ ਨੇ, ਉਹਨਾਂ ਨੂੰ ਜਿਹੜਾ ਕਿ ਪਿਆਰ ਦੇ ਨਾਲ ਸਮਝਾਇਆ ਜਾ ਸਕਦਾ ਹੈ। ਕੁੱਟਮਾਰ ਕਰਕੇ, ਇਸ ਤਰੀਕੇ ਦਾ ਵਿਹਾਰ ਉਸਦੇ ਨਾਲ ਕਰਕੇ, ਇਸ ਤਰੀਕੇ ਦੇ ਨਾਲ ਉਸਦੇ ਨਾਲ ਜੋ ਉਸਨੇ ਕੀਤਾ ਹੈ, ਉਹ ਕਿੱਥੋਂ ਤੱਕ ਸਹੀ ਹੈ? ਤਾਂ ਇਹ ਵੀਡੀਓ ਕਾਫੀ ਵਾਇਰਲ ਹੋ ਰਿਹਾ ਹੈ। ਲੋਕਾਂ ਦੇ ਵੱਲੋਂ ਤਰ੍ਹਾਂ ਤਰ੍ਹਾਂ ਦੇ ਕਮੈਂਟ ਕੀਤੇ ਜਾਂਦੇ ਨੇ। ਮਾਪੇ ਆਪਣੇ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਭੇਜਦੇ ਨੇ ਤਾਂ ਕਿ ਚੰਗੀ ਸਿੱਖਿਆ ਹਾਸਲ ਕਰਨ ਤੇ ਚੰਗਾ ਮੁਕਾਮ ਹਾਸਲ ਕਰਨਗੇ, ਕਿਉਂਕਿ ਸਕੂਲਾਂ ਦੇ ਵਿੱਚ ਹੀ ਬੱਚੇ ਪੜ੍ਹ ਲਿਖ ਕੇ ਚੰਗੇ ਅਫਸਰ ਵੀ ਬਣਦੇ ਨੇ ਤਾਂ ਚੰਗੇ ਕੰਮਾਂ ਕਾਰਾਂ ਤੇ ਵੀ ਲੱਗਦੇ ਨੇ। ਪਰ ਦੂਜੇ ਪਾਸੇ ਜੇਕਰ ਸਕੂਲ ਦੇ ਵਿੱਚ ਅਧਿਆਪਕਾਂ ਦਾ ਰਵੱਈਆ ਬੱਚਿਆਂ ਦੇ ਪ੍ਰਤੀ ਇਸ ਤਰੀਕੇ ਦਾ ਹੋਵੇਗਾ ਤਾਂ ਫਿਰ ਬੱਚੇ ਤਾਂ ਸਕੂਲ ਜਾਣ ਤੋਂ ਵੀ ਡਰਨਗੇ। ਜੇਕਰ ਬੱਚੇ ਦੀ ਕੋਈ ਗਲਤੀ ਵੀ ਆ, ਅਸੀਂ ਇਹ ਨਹੀਂ ਕਹਿੰਦੇ ਕਿ ਹਾਂ ਵੀ ਬੱਚੇ ਨੂੰ ਕਦੇ ਘੂਰਿਆ ਨਾ ਜਾਵੇ ਜਾਂ ਫਿਰ ਬੱਚੇ ਨੂੰ ਕਦੇ ਤਾੜਨਾ ਨਾ ਕੀਤੀ ਜਾਵੇ। ਠੀਕ ਹੈ, ਕਈ ਵਾਰ ਕਿਤੇ ਨਾ ਕਿਤੇ ਬੱਚੇ ਨੂੰ ਥੋੜ੍ਹਾ ਜਿਹਾ ਤਾੜਨਾ ਵੀ ਪੈਂਦਾ, ਪਰ ਇਸ ਤਰੀਕੇ ਦੇ ਨਾਲ ਬੱਚੇ ਦੇ ਮਨ ਦੇ ਵਿੱਚ ਡਰ ਪੈਦਾ ਕਰਨਾ ਜਾਂ ਫਿਰ ਮਾਪਿਆਂ ਦੇ ਨਾਲ ਜਿਹੜੇ ਸਕੂਲ ਦੇ ਵਿੱਚ ਆਉਂਦੇ ਨੇ ਆਪਣੇ ਬੱਚਿਆਂ ਦੇ ਵਾਸਤੇ, ਉਹਨਾਂ ਦੇ ਨਾਲ ਇਸ ਤਰੀਕੇ ਨਾਲ ਇਹ ਬੋਲਚਾਲ ਕਰਨੀ, ਇਸ ਤਰੀਕੇ ਦੇ ਨਾਲ ਬੋਲਣਾ, ਇਹ ਕਿੱਥੋਂ ਤੱਕ ਸਹੀ ਹੈ? ਅਧਿਆਪਕ ਦਾ ਫਰਜ਼ ਬਣਦਾ ਕਿ ਬੱਚੇ ਨੂੰ ਪਹਿਲਾਂ ਪਿਆਰ ਦੇ ਨਾਲ ਸਮਝਾਇਆ ਜਾਵੇ। ਜੇਕਰ ਫਿਰ ਵੀ ਬੱਚਾ ਨਹੀਂ ਸਮਝਦਾ ਤਾਂ ਉਸਦੇ ਮਾਪਿਆਂ ਨਾਲ ਗੱਲ ਕੀਤੀ ਜਾਵੇ, ਉਸਦੇ ਮਾਪਿਆਂ ਨੂੰ ਬੁਲਾਇਆ ਜਾਵੇ। ਪਰ ਇਸ ਤਰੀਕੇ ਦੇ ਨਾਲ ਬੱਚਿਆਂ ਦੇ ਮਨਾਂ ਦੇ ਵਿੱਚ ਡਰ ਦਾ ਮਾਹੌਲ ਪੈਦਾ ਕਰਨਾ, ਕਿਉਂਕਿ ਬੱਚੇ ਛੋਟੇ ਨੇ, ਪ੍ਰਾਇਮਰੀ ਸਕੂਲ ਦੇ ਬੱਚੇ ਬਹੁਤ ਛੋਟੇ ਹੁੰਦੇ ਨੇ, ਉਹਨਾਂ ਨੂੰ ਤਾਂ ਸਿਰਫ ਪਿਆਰ ਦੀ ਜ਼ਰੂਰਤ ਹੁੰਦੀ ਹੈ। ਜੇਕਰ ਛੋਟੀ ਮੋਟੀ ਕੋਈ ਸ਼ਰਾਰਤ ਜਾਂ ਫਿਰ ਪੜ੍ਹਾਈ ਦੇ ਵਿੱਚ ਕੋਈ ਮਾੜੀ ਮੋਟੀ ਗਲਤੀ ਰਹਿ ਵੀ ਗਈ ਤਾਂ ਟੀਚਰ ਦਾ ਫਰਜ਼ ਬਣਦਾ ਕਿ ਪਿਆਰ ਨਾਲ ਸਮਝਾਇਆ ਜਾਵੇ। ਪਰ ਜਿਸ ਤਰੀਕੇ ਦੇ ਹਾਲਾਤ ਇਸ ਵੀਡੀਓ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਮੈਡਮ ਕੁਝ ਜ਼ਿਆਦਾ ਹੀ ਗੁੱਸੇ ਵਾਲੀ ਨਜ਼ਰ ਆ ਰਹੀ ਹੈ, ਜਿਸ ਕਰਕੇ ਉਸਦੇ ਵੱਲੋਂ ਬੱਚੀ ਨੂੰ ਇੰਨਾ ਕੁ ਜ਼ਿਆਦਾ ਅ, ਗੁੱਸੇ ਨਾਲ ਪੇਸ਼ ਆ ਰਹੀ ਹੈ ਕਿ ਉਸਦੀ ਦਾਦੀ ਦੇ ਪਿੱਛੋਂ ਵੀ ਖਿੱਚਦੀ ਹੋਈ ਨਜ਼ਰ ਆ ਰਹੀ ਹੈ। ਇਸ ਵੀਡੀਓ ਨੂੰ ਦੇਖਿਓ ਤੇ ਆਪਣੀ ਵੀਡੀਓ ਦੇ ਉੱਤੇ ਰਾਏ ਜ਼ਰੂਰ ਸਾਂਝੀ ਕਰਿਓ। ਜਿਸ ਤਰੀਕੇ ਦੇ ਨਾਲ ਅਸੀਂ ਵੀ ਸਕੂਲਾਂ ਦੇ ਵਿੱਚ ਪੜ੍ਹੇ ਹਾਂ, ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹੇ ਹਾਂ, ਜਿੱਥੇ ਕੋਈ ਗਲਤੀ ਹੁੰਦੀ ਹੈ ਉੱਥੇ ਅਧਿਆਪਕ ਘੂਰਦੇ ਵੀ ਨੇ, ਉੱਥੇ ਅਧਿਆਪਕ ਕੁਝ ਨਾ ਕੁਝ ਕਹਿ ਵੀ ਦਿੰਦੇ ਨੇ, ਮੰਨਦੇ ਹਾਂ। ਪਰ ਇਸ ਤਰੀਕੇ ਦੇ ਨਾਲ ਛੋਟੇ ਬੱਚਿਆਂ ਦੇ ਨਾਲ ਅਸੀਂ ਜੇਕਰ ਉਹਨਾਂ ਦੇ ਨਾਲ ਇਸ ਲਹਿਜੇ ਦੇ ਵਿੱਚ ਗੱਲ ਕਰਾਂਗੇ ਜਾਂ ਉਹਨਾਂ ਦੇ ਨਾਲ ਇੰਨਾ ਸਖਤ ਰਵੱਈਆ ਅਪਣਾਵਾਂਗੇ ਤਾਂ ਬੱਚਿਆਂ ਦੇ ਦਿਲ ਜਾਂ ਫਿਰ ਦਿਮਾਗ ਦੇ ਉੱਤੇ ਕੋਈ ਨਾ ਕੋਈ ਜਿਹੜੀ ਅਜਿਹੀ ਗੱਲ ਭਾਰੀ ਪੈ ਸਕਦੀ ਹੈ। ਉਸ ਨੂੰ ਹੋਰ ਤਰੀਕੇ ਬਹੁਤ ਨੇ ਸਮਝਾਉਣ ਦੇ, ਪਰ ਜੋ ਇਸ ਮੈਡਮ ਦਾ ਲਹਿਜ਼ਾ ਨਜ਼ਰ ਆ ਰਿਹਾ ਉਹ ਕਿੱਥੋਂ ਤੱਕ ਸਹੀ ਹੈ? ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। ਦੇਖੋ ਇਹ ਵੀਡੀਓ।